ਸੈਰੇਮਨੀ ਦੇ ਵਿੱਚ ਇਸ ਅਵਾਰਡ ਲਈ ਬਹੁਤ ਹੀ ਧੰਨਵਾਦੀ ਹਾਂ। ਮੈਨੂੰ ਯਾਦ ਹੈ ਜਦੋਂ ਅਸੀਂ ਜੀ ਆਇਆਂ ਨੂੰ ਸ਼ੁਰੂ ਕੀਤੀ ਸੀ, ਅਸੀਂ ਸਾਰੇ ਇਕੱਠੇ ਸੀ, ਹਰਭਜਨ ਹੋਰੀਂ, ਬਾਬੂ ਸਿੰਘ ਮਾਨ ਜੀ, ਸਾਡੀ ਪੂਰੀ ਟੀਮ। ਉਹਨਾਂ ਦਿਨਾਂ ਵਿੱਚ ਅਸੀਂ ਜਦੋਂ ਸ਼ੁਰੂ ਕੀਤੀ ਸੀ ਤੇ ਜਿਸ ਤਰ੍ਹਾਂ ਦੀ ਅਸੀਂ ਗੱਲਾਂ ਕੀਤੀਆਂ, ਜਿਸ ਤਰ੍ਹਾਂ ਦੀ ਫਿਲਮ ਬਣਾਉਣ ਦੀ ਅਸੀਂ ਕੋਸ਼ਿਸ਼ ਕੀਤੀ ਤੇ ਪ੍ਰੈਸ ਕਾਨਫਰੰਸ 'ਚ ਅਸੀਂ ਬੈਠੇ ਸੀ ਔਰ ਉੱਥੇ ਬੜੇ ਲੋਕਾਂ ਨੇ ਸਵਾਲ ਪੀ ਸਾਡੇ ਤੇ ਪਾਇਆ ਸੀ ਕਿ ਗੱਲਾਂ ਬੜੀਆਂ ਕਰਦੇ ਆ, ਪਰ ਗੱਲ ਹੈ ਕਿ ਤੁਸੀਂ ਵੀ ਕਬੂਤਰ ਕਬੂਤਰਬਾਜ਼ੀ ਕਰੋਗੇ, ਬਾਹਰ ਚੱਲੇ ਹੋ, ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ। ਤੇ ਅਸੀਂ ਉਦੋਂ ਇਹ ਵਾਅਦਾ ਕੀਤਾ ਸੀ ਉਹਨਾਂ ਨਾਲ ਕਿ ਸਾਡਾ ਇੱਕ ਮਿਸ਼ਨ ਹੈ, ਅਸੀਂ ਇਸ ਸਿਨੇਮੇ ਨੂੰ, ਪੰਜਾਬੀ ਸਿਨੇਮੇ ਨੂੰ ਇੱਕ ਮਿਸ਼ਨ ਦੇ ਤੌਰ ਤੇ ਲੈ ਕੇ ਚੱਲੇ ਹਾਂ ਔਰ ਅਸੀਂ ਇਹਨੂੰ ਛੱਡਾਂਗੇ ਨਹੀਂ, ਇਸ ਨੂੰ ਹਰ ਸਾਲ ਬਣਾਵਾਂਗੇ, ਲਗਾਤਾਰ ਬਣਾਵਾਂਗੇ, ਉਦੋਂ ਤੱਕ ਬਣਾਵਾਂਗੇ ਜਦੋਂ ਤੱਕ ਲੋਕੀ ਇਸ ਨੂੰ ਪੂਰੀ ਤਰ੍ਹਾਂ ਐਕਸੈਪਟ ਨਹੀਂ ਕਰ ਲੈਂਦੇ ਔਰ ਪੰਜਾਬੀ ਸਿਨੇਮਾ ਆਪਣੀ ਜਗ੍ਹਾ ਖੜ੍ਹਾ ਨਹੀਂ ਹੋ ਜਾਂਦਾ। ਤੇ ਲਗਾਤਾਰ ਨੌ ਸਾਲ ਨੌਵੀਂ ਨੌ ਫਿਲਮਾਂ ਅਸੀਂ ਬਣਾਈਆਂ ਨੇ ਔਰ ਇਹਦੇ ਵਿੱਚ ਜਿੰਨੀ ਸਾਡੀ ਕੰਟਰੀਬਿਊਸ਼ਨ ਹੈ, ਉਸ ਤੋਂ ਜ਼ਿਆਦਾ ਕੰਟਰੀਬਿਊਸ਼ਨ ਐਕਚੁਅਲੀ ਦਰਸ਼ਕਾਂ ਦੀ ਹੈ, ਦੇਖਣ ਵਾਲਿਆਂ ਦੀ ਹੈ, ਪੰਜਾਬੀਆਂ ਦੀ ਹੈ। ਔਰ ਅੱਜ ਮੈਨੂੰ ਆਸ ਹੈ, ਜਿਸ ਤਰ੍ਹਾਂ ਸਾਡੇ ਡਿਪਟੀ ਸੀ ਐਮ ਸੁਖਬੀਰ ਜੀ ਨੇ ਅੱਜ ਗੱਲਾਂ ਕੀਤੀਆਂ ਨੇ, ਸਾਡੇ ਸਾਡਾ ਹੌਸਲਾ ਵਧਾਇਆ ਹੈ, ਆਮ ਸ਼ੋਰ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜਾ ਪੰਜਾਬੀ ਸਿਨੇਮਾ ਹੈ ਹਰ ਸਾਲ ਵੱਡਾ ਹੋਏਗਾ, ਕਿਉਂਕਿ ਇਹ ਸਿਨੇਮਾ ਜਿਹੜਾ ਹੈ ਇਹ ਅੱਜ ਦੀ ਸਭ ਤੋਂ ਵੱਡੀ ਇਹ ਸਟਰੋਂਗ ਮੀਡੀਆ ਹੈ। ਅੱਜ ਕੱਲ੍ਹ ਜੇ ਅਸੀਂ ਬੱਚੇ ਨੂੰ ਪੜ੍ਹਾਉਣਾ ਹੈ, ਦੁਨੀਆ 'ਚ ਕਿਤੇ ਵੀ ਬੈਠਾ ਹੈ ਜਾਂ ਕੋਈ ਵੀ ਪੰਜਾਬੀ, ਚਾਹੇ ਉਹ ਅਮਰੀਕਾ 'ਚ ਬੈਠਾ ਹੈ, ਚਾਹੇ ਉਹ ਕੈਨੇਡਾ 'ਚ ਬੈਠਾ ਹੈ, ਚਾਹੇ ਉਹ ਪੰਜਾਬ 'ਚ ਬੈਠਾ ਹੈ, ਜੇ ਉਹਨਾਂ ਨੂੰ ਅਸੀਂ ਇੱਕ ਕਰਨਾ ਹੈ, ਇੱਕ ਦੂਜੇ ਦੀ ਅੰਡਰਸਟੈਂਡਿੰਗ ਵਧਾਉਣੀ ਹੈ, ਪੰਜਾਬੀ ਜ਼ੁਬਾਨ ਨੂੰ ਜ਼ਿੰਦਾ ਰੱਖਣਾ ਹੈ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਜਿੱਥੇ ਮਿਊਜ਼ਿਕ ਨੇ ਐਡਾ ਵੱਡਾ ਹਿੱਸਾ ਪਾਇਆ, ਬਟ ਅਲਟੀਮੇਟਲੀ ਇਹ ਸਿਨੇਮਾ ਹੈ ਜਿਹੜਾ ਸਾਨੂੰ ਇਕੱਠਿਆਂ ਕਰੇਗਾ, ਜਿਹੜੀ ਸਾਡੀ ਪੰਜਾਬੀ ਜ਼ੁਬਾਨ ਨੂੰ ਜ਼ਿੰਦਾ ਰੱਖੇਗਾ ਔਰ ਸਾਡੇ ਪੰਜਾਬੀ ਕਲਚਰ ਨੂੰ ਹਮੇਸ਼ਾ ਰੱਖੇਗਾ। ਸੋ ਅੱਜ ਜਿਹੜੀਆਂ ਗੱਲਾਂ ਸੁਖਬੀਰ ਜੀ ਨੇ ਸਾਰਿਆਂ ਦੇ ਸਾਹਮਣੇ ਕਹੀਆਂ ਨੇ, ਆਮ ਸ਼ੋਰ ਕਿ ਉਹਦੇ ਨਾਲ ਇਹ ਜਿਹੜਾ ਨਾ ਕੋਈ ਵੀ ਰੱਖ ਲਈਏ, ਬਾਲੀਵੁੱਡ ਰੱਖ ਲਈਏ, ਲੇਕਿਨ ਆਸ ਰੱਖਦੇ ਹਾਂ ਕਿ ਸਿਨੇਮਾ ਜਿਹੜਾ ਹੈ ਜ਼ਿੰਦਾ ਹੋਏਗਾ ਔਰ ਉਹਦੇ ਨਾਲ ਸਾਡੀ ਜ਼ੁਬਾਨ, ਸਾਡਾ ਕਲਚਰ ਜਿਹੜਾ ਹੈ ਉਹ ਹਮੇਸ਼ਾ ਲਈ ਹੋਰ ਪੁਲਾਂਘਾਂ ਪੱਟੇਗਾ, ਅੱਗੇ ਵਧੇਗਾ। ਸੋ ਇਹਦੇ ਨਾਲ ਹੀ ਫਿਰ ਇੱਕ ਵਾਰੀ PTC Punjabi ਨੂੰ ਬਹੁਤ ਬਹੁਤ ਮੁਬਾਰਕਬਾਦ। ਇਹ ਬਹੁਤ ਵੱਡਾ ਕਦਮ ਹੈ ਜਿਹੜਾ ਪੀਟੀਸੀ ਨੇ ਚੁੱਕਿਆ ਹੈ। ਅਸੀਂ ਅੰਦਾਜ਼ਾ ਨਹੀਂ ਲਾ ਸਕਦੇ ਕੀ ਬਣੇਗਾ ਨੈਕਸਟ ਈਅਰ ਤੋਂ। ਇਸ ਤੋਂ ਬਾਅਦ ਕੋਈ ਵੱਡੀ ਗੱਲ ਨਹੀਂ, ਜਿਵੇਂ ਅਸੀਂ ਸੁਖਬੀਰ ਜੀ ਨੇ ਕਿਹਾ ਸੀ ਕਿ ਅਸੀਂ ਵੀ ਤਾਮਿਲ ਵਾਂਗੂ ਸੌ ਸੌ ਕਰੋੜ ਦੀਆਂ, ਪੰਜਾਹ ਪੰਜਾਹ ਸੌ ਪੰਜਾਹ ਕਰੋੜ ਦੀਆਂ ਫਿਲਮਾਂ ਬਣਾ ਸਕੀਏ। ਇਹ ਕੋਈ ਵੱਡੀ ਗੱਲ ਨਹੀਂ, ਕਿਉਂਕਿ ਪੰਜਾਬੀ ਦਾ ਦਾਇਰਾ ਬਹੁਤ ਵੱਡਾ ਹੈ। ਸਾਨੂੰ ਸਿਰਫ ਤੁਹਾਡਾ ਹੱਥ ਚਾਹੀਦਾ ਹੈ, ਤੁਹਾਡਾ ਨਾਲ ਸਾਥ ਚਾਹੀਦਾ ਹੈ। ਅਸੀਂ ਤੁਹਾਡੇ ਨਾਲ ਹਾਂ ਔਰ ਇਹਦੇ 'ਚ ਕੋਈ ਸ਼ੱਕ ਨਹੀਂ ਮੈਨੂੰ ਕਿ ਆਉਣ ਵਾਲੇ ਟਾਈਮ ਦਾ ਆਉਣ ਵਾਲੇ ਟਾਈਮ 'ਚ ਪੰਜਾਬੀ ਸਿਨੇਮਾ ਬਹੁਤ ਅੱਗੇ ਜਾਏਗਾ ਔਰ ਆਪਣੀ ਥਾਂ ਬਣਾਏਗਾ। Thank you so much.
ਸ਼ੁਕਰੀਆ ਮਾਨ ਜੀ। ਹਰਭਜਨ ਜੀ, ਤੁਸੀਂ ਕੁਝ ਕਹੋਗੇ?
ਮੈਂ ਤਾਂ ਪੀਟੀਸੀ ਨੂੰ ਸਿਰਫ ਧੰਨਵਾਦ ਕਹਿਣਾ ਚਾਹਣਾ ਜੀ। ਕੁਝ ਦੇਰ ਪਹਿਲਾਂ ਕੋਈ ਤਕਰੀਬਨ ਲਾਸਟ ਅਪ੍ਰੈਲ ਵੱਡੇ ਬਾਦਲ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਉਹ ਬਿਮਾਰ ਹੋ ਗਏ ਤੇ ਇੱਕ ਦਿਨ ਸਵੇਰ ਮੈਂ ਪ੍ਰੋਗਰਾਮ ਕਰਕੇ ਆਇਆ, ਸਵੇਰ ਚਾਰ ਕੁ ਵਜੇ ਮੈਂ ਅ, ਆ ਕੇ ਮੈਂ ਸੁੱਤਾ ਤੇ ਅੱਠ ਸੱਤ ਅੱਠ ਵਜੇ ਉਹਨਾਂ ਦਾ ਫੋਨ ਆਇਆ ਵੀ ਸੀਐਮ ਸਾਹਿਬ ਪੰਜਾਬ ਨ- ਉਹਨਾਂ ਨੇ ਗੱਲ ਕਰਨੀ ਆ। ਮੈਂ ਇੱਕਦਮ ਮੈਂ ਕਿਹਾ ਮੇਰੇ ਨਾਲ ਸ਼ਾਇਦ ਕੋਈ ਮਜ਼ਾਕ ਕਰਦਾ। ਜਦੋਂ ਮੈਂ ਵਾਪਸ ਕੀਤਾ ਉਹ ਨੰਬਰ ਤੇ ਫੋਨ, ਤਾਂ ਬਾਦਲ ਸਾਹਿਬ ਕਹਿੰਦੇ, ਕਾਕਾ ਮੈਂ ਬਾਦਲ ਬੋਲਦਾ। ਮੈਂ ਹਿੱਲ ਗਿਆ, ਮੈਂ ਕਿਹਾ ਹਾਂਜੀ ਬਾਦਲ ਸਾਹਿਬ ਦੱਸੋ ਜੀ। ਕਹਿੰਦੇ ਕਾਕਾ ਮੈਂ ਕੁਝ ਦਿਨਾਂ ਤੋਂ ਬਿਮਾਰ ਆ। ਮੈਂ ਕਿਹਾ ਹਾਂਜੀ, ਮੈਂ ਅਖਬਾਰਾਂ ਵਿੱਚ ਪੜ੍ਹਿਆ। ਕਹਿੰਦੇ ਮੈਂ ਵਿਹਲਾ ਸੀ ਤੇ ਮੁੰਡੇ ਦਿਨੇ ਇੱਕ ਦਿਨ ਇਹਨਾਂ ਨੇ ਤੇਰੀ ਫਿਲਮ ਲਾਤੀ ਤੇ ਮੈਂ ਮੁੰਡਿਆਂ ਨੂੰ ਪੁੱਛਿਆ ਯਾਰ ਇਹਦੀਆਂ ਹੋਰ ਵੀ ਕੋਈ ਫਿਲਮਾਂ ਹੈਗੀਆਂ? ਉਹ ਕਹਿੰਦੇ ਜਿਹਨੇ ਛੇ ਸੱਤ ਫਿਲਮਾਂ ਬਣਾਈਆਂ ਮਨਮੋਹਨ ਸਿੰਘ ਹੋਰਾਂ ਨਾਲ। ਤੇ ਬਾਦਲ ਸਾਹਿਬ ਕਹਿੰਦੇ ਸਾਰੀਆਂ ਫਿਲਮਾਂ ਲਿਆਓ। ਤੇ ਕਹਿੰਦੇ ਕਾਕਾ ਹੁਣ ਦਿਨੇ ਮੈਂ ਬਾਰਾਂ ਤੋਂ ਤਿੰਨ ਹਰ ਰੋਜ਼ ਇੱਕ ਤੇਰੀ ਫਿਲਮ ਦੇਖਦਾ ਤੇ ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਇੰਨੀਆਂ ਸੋਹਣੀਆਂ ਫਿਲਮਾਂ ਬਣਾ ਰਹੇ ਹੋ। ਉਹ ਬਾਦਲ ਸਾਹਿਬ ਦੀ ਬਿਮਾਰੀ ਮੈਨੂੰ ਰਾਸ ਆਈ ਤੇ ਅੱਜ ਪੀਟੀਸੀ ਅਵਾਰਡਸ ਦੀ ਮਿਹਰਬਾਨੀ ਵੀ ਡਿਪਟੀ ਚੀਫ ਮਿਨਿਸਟਰ ਸਾਹਿਬ ਸਾਡੇ ਅੜਿੱਕੇ ਆ ਗਏ। ਸੋ ਮੇਰੀ ਇੱਕੋ ਹੀ ਬੇਨਤੀ ਫਿਰ ਬਾਰ-ਬਾਰ, ਗੁਰਦਾਸ ਭਾਜੀ ਵੀ ਹੁਣੇ ਬੈਠੇ ਗੱਲ ਕਰ ਰਹੇ ਸੀ, ਮਨ ਜੀ, ਕਿ ਸੁਖਬੀਰ ਜੀ ਤੁਸੀਂ ਇਹ ਕਰ ਸਕਦੇ ਹੋ, ਸਾਡੀ ਬਾਂਹ ਜ਼ਰੂਰ ਫੜਨੀ। ਨਵਜੋਤ ਸਿੱਧੂ ਸਾਹਿਬ ਵੀ ਜਦ ਮੇਰਾ ਪਿੰਡ ਅਸੀਂ ਫਿਲਮ ਦੀ ਸ਼ੂਟਿੰਗ ਕਰਦੇ ਸੀ, ਆਪਾਂ ਇਕੱਠਿਆਂ ਨਾਲ ਲੁਧਿਆਣੇ ਪ੍ਰੀਮੀਅਰ ਤੁਸੀਂ ਆਏ ਸੀਗੇ ਔਰ ਤੁਸੀਂ ਤਿੰਨ ਸਾਢੇ ਤਿੰਨ ਘੰਟੇ ਬੈਠ ਕੇ, ਮੈਨੂੰ ਅੱਜ ਵੀ ਨਹੀਂ ਭੁੱਲਦਾ ਕਿ ਤੁਸੀਂ ਕਿਹਾ ਸੀ ਯਾਰ ਮੇਰੇ ਲਈ ਇੱਕ ਸੋਹਣੀ ਫਿਲਮ ਬਣਾਇਓ ਤੇ ਮੈਥੋਂ ਜਿਹੜਾ ਮਰਜ਼ੀ ਕੰਮ ਕਰਾ ਲਿਓ। ਅਸੀਂ ਤਾਂ ਹੁਣ ਸੱਤ ਫਿਲਮਾਂ ਨੌ ਫਿਲਮਾਂ ਬਣਾਤੀਆਂ ਜੀ। ਹੁਣ ਸਾਡੇ ਲਈ ਸੁਖਬੀਰ ਜੀ ਇਹ ਕੰਮ ਜ਼ਰੂਰ ਕਰ ਦਿਓ, ਪੰਜਾਬੀ ਦੀ ਪੰਜਾਬੀਅਤ ਦੀ ਬਾਂਹ ਜ਼ਰੂਰ ਫੜਨੀ। ਬਹੁਤ ਮਿਹਰਬਾਨੀ ਪੀਟੀਸੀ ਦੇ ਰਾਜੀ ਜੀ, ਅ, ਰਵਿੰਦਰ ਜੀ, ਇਹ ਜਿਉਂਦੇ ਰਹਿਣ। ਪਹਿਲਾਂ ਮਿਊਜ਼ਿਕ ਅਵਾਰਡਸ ਤੇ ਹੁਣ ਫਿਲਮ ਅਵਾਰਡਸ ਜਿਹੜੇ, ਮੈਂ ਇੱਕ ਵਾਰੀ ਚਾਹਾਂਗਾ ਜਿੰਨੇ ਤੁਸੀਂ ਬੈਠੇ ਹੋ ਇੱਕ ਵਾਰੀ ਜ਼ੋਰਦਾਰ ਤਾੜੀ ਇਹਨਾਂ ਲਈ ਜ਼ਰੂਰ ਹੋਣੀ ਚਾਹੀਦੀ ਹੈ ਜੀ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।